ਠੇਕੇਦਾਰ, ਸਾਬਕਾ ਸਰਪੰਚ ਪਿੰਡ ਮਲੋਟ। ਅੱਜ ਪੰਚਾਇਤੀ ਇਲੈਕਸ਼ਨ ਸ਼ੁਰੂ ਨਾ ਤੇ ਪੰਚਾਇਤ ਦੇ ਇਲੈਕਸ਼ਨ 'ਚ ਅਸੀਂ ਜੱਸੀ ਨੂੰ ਖੜਾ ਕੀਤਾ ਹੈ ਤੇ ਸੋ ਅਸੀਂ ਇਹਦੀ ਵੱਧ ਚੜ੍ਹ ਕੇ ਮਦਦ ਕਰਾਂਗੇ। ਪਿੱਛੇ ਵੀ ਕੰਮ ਮੈਂ ਵੀ ਕੀਤੇ ਆ, ਜੋਤੀ ਨੇ ਵੀ ਕਰਵਾਏ ਆ। ਅਸੀਂ ਕੰਮਾਂ 'ਚ ਕੋਈ ਪਿੱਛੇ ਤੇ ਕਸਰ ਨਹੀਂ ਛੱਡੀ। ਵੇਖੋ, ਸਾਰੇ ਪਿੰਡ ਤੋਂ ਸਾਡੇ ਪਿੰਡ 'ਚ ਵਾਟਰ ਵਰਕਸ ਦੀ ਬਹੁਤ ਵੱਡੀ ਦਿੱਕਤ ਸੀ।
ਸਾਰਿਆਂ ਨੂੰ ਹੀ, ਨਵੇਂ ਪਿੰਡ ਮਲੋਟ ਦੇ ਸਾਰੇ ਵੋਟਰ ਸਾਹਿਬਾਨ, ਸਾਰਿਆਂ ਮਾਤਾ ਭੈਣਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਇਸ ਵਾਰ ਮੈਨੂੰ ਤੁਸੀਂ ਮੌਕਾ ਦਿਓ ਤੇ ਮੈਂ ਤੁਹਾਡੇ ਹਰ ਦੁੱਖ ਸੁੱਖ ਵਿੱਚ ਅੱਗੇ ਲੱਗ ਕੇ ਚੱਲੂੰਗਾ। ਤੁਹਾਨੂੰ ਕਦੇ ਵੀ ਕਿਸੇ ਚੀਜ਼ ਦਾ ਮੌਕਾ ਨਹੀਂ ਦਊਂਗਾ ਵੀ ਆਹ ਨਹੀਂ ਕੀਤਾ, ਉਹ ਨਹੀਂ ਕੀਤਾ।
ਮੈਂ ਮੰਦਰ ਸਿੰਘ ਠੇਕੇਦਾਰ, ਸਾਬਕਾ ਸਰਪੰਚ ਪਿੰਡ ਮਲੋਟ। ਅੱਜ ਪੰਚਾਇਤੀ ਇਲੈਕਸ਼ਨ ਸ਼ੁਰੂ ਨਾ ਤੇ ਪੰਚਾਇਤ ਦੇ ਇਲੈਕਸ਼ਨ 'ਚ ਅਸੀਂ ਜੱਸੀ ਨੂੰ ਖੜਾ ਕੀਤਾ ਹੈ ਤੇ ਸੋ ਅਸੀਂ ਇਹਦੀ ਵੱਧ ਚੜ੍ਹ ਕੇ ਮਦਦ ਕਰਾਂਗੇ। ਪਿੱਛੇ ਵੀ ਕੰਮ ਮੈਂ ਵੀ ਕੀਤੇ ਆ, ਜੋਤੀ ਨੇ ਵੀ ਕਰਵਾਏ ਆ। ਅਸੀਂ ਕੰਮਾਂ 'ਚ ਕੋਈ ਪਿੱਛੇ ਤੇ ਕਸਰ ਨਹੀਂ ਛੱਡੀ। ਵੇਖੋ, ਸਾਰੇ ਪਿੰਡ ਤੋਂ ਸਾਡੇ ਪਿੰਡ 'ਚ ਵਾਟਰ ਵਰਕਸ ਦੀ ਬਹੁਤ ਵੱਡੀ ਦਿੱਕਤ ਸੀ ਕਿ ਮੈਂ ਵਾਟਰ ਵਰਕਸ ਬਣਾਇਆ ਤੇ ਇਸੇ ਤਰ੍ਹਾਂ ਹੁਣ ਵੀ ਅਸੀਂ ਕੋਈ ਕਮੀ ਨਹੀਂ ਆਉਣ ਦੇ। ਅੱਗੇ ਵੀ ਮੇਰਾ ਪਿੰਡ ਪੂਰੇ ਅੱਜ ਤੁਸੀਂ ਬੋਲਦੇ ਵੀ ਸੁਣਿਆ ਹੋਣਾ ਪੱਤਰਕਾਰਾਂ ਨੇ, ਇੱਕ ਚੈਲੰਜ ਹੈ ਵੀ ਜਿੰਨਾ ਚਿਰ ਮੈਂ ਕਿਸੇ ਨਾਲ ਕੰਮ ਗਿਆ, ਕਿਸੇ ਬੰਦੇ ਤੋਂ ਤੇਲ ਨਹੀਂ ਪਵਾਇਆ। 40 ਸਾਲ ਦੀ ਮੇਰੀ ਸਿਆਸਤ ਲਾਈਨ ਹੈ, 40 ਸਾਲ 'ਚ ਤੇਲ ਨਹੀਂ ਪਵਾਇਆ। 40 ਸਾਲ 'ਚ ਕਿਸੇ ਦੇ ਘਰੇ ਦਾਰੂ ਪੀਣ ਨਹੀਂ ਗਿਆ ਕੰਮ ਕਰਾ ਕੇ। 40 ਸਾਲ 'ਚ ਕੋਈ ਬੰਦਾ ਇਹ ਨਹੀਂ ਕਹਿ ਸਕਦਾ ਵੀ ਮੈਂ ਕਿਸੇ ਨੂੰ ਸੱਦਿਆ, ਰਾਤ ਨੂੰ ਉਠਾਇਆ, ਦਿਨੇ ਉਠਾਇਆ, ਅਸੀਂ ਉੱਠੇ ਨਹੀਂ, ਤੁਰੇ ਨਹੀਂ, ਦੋਵੇਂ ਪਿਓ ਪੁੱਤ। ਜੋ ਪ੍ਰਿਤਪਾਲ ਇਸ ਲਾਈਨ 'ਚ ਆਇਆ, ਪ੍ਰਿਤਪਾਲ ਨੇ ਕਿਸੇ ਪੈਰ ਜੁੱਤੀ ਨਹੀਂ ਪਾਈ, ਕਿਸੇ ਨੂੰ ਜਵਾਬ ਨਹੀਂ ਦਿੱਤਾ। ਜਦੋਂ ਦਾ ਮੈਂ 40 ਸਾਲ ਦਾ ਇਸ ਲਾਈਨ 'ਚ ਆਇਆ, ਮੈਂ ਨਹੀਂ ਜਵਾਬ ਦਿੱਤਾ ਤੇ ਅੱਗੇ ਤੋਂ ਅਸੀਂ ਦਿਆਂਗੇ ਨਹੀਂ ਜਵਾਬ ਲੋਕਾਂ ਨੂੰ, ਵੱਧ ਚੜ੍ਹ ਕੇ ਲੋਕਾਂ ਦੀ ਮਦਦ ਕਰਾਂਗੇ, ਇਹ ਵਿਸ਼ਵਾਸ ਦਵਾਉਣਾ ਹੈ।
ਮੈਂ ਸਾਰਿਆਂ ਨੂੰ ਹੀ, ਨਵੇਂ ਪਿੰਡ ਮਲੋਟ ਦੇ ਸਾਰੇ ਵੋਟਰ ਸਾਹਿਬਾਨ, ਸਾਰਿਆਂ ਮਾਤਾ ਭੈਣਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਇਸ ਵਾਰ ਮੈਨੂੰ ਤੁਸੀਂ ਮੌਕਾ ਦਿਓ ਤੇ ਮੈਂ ਤੁਹਾਡੇ ਹਰ ਦੁੱਖ ਸੁੱਖ ਵਿੱਚ ਅੱਗੇ ਲੱਗ ਕੇ ਚੱਲੂੰਗਾ। ਤੁਹਾਨੂੰ ਕਦੇ ਵੀ ਕਿਸੇ ਚੀਜ਼ ਦਾ ਮੌਕਾ ਨਹੀਂ ਦਊਂਗਾ ਵੀ ਆਹ ਨਹੀਂ ਕੀਤਾ, ਉਹ ਨਹੀਂ ਕੀਤਾ। ਅੱਜ ਸਾਰਿਆਂ ਨੇ ਮੇਰੇ ਸਿਰ ਤੇ ਹੱਥ ਰੱਖਿਆ ਹੈ। ਸਰਦਾਰ ਸਿੰਘ ਮੰਦਰ ਸਿੰਘ ਠੇਕੇਦਾਰ, ਸਰਦਾਰ ਅਵਤਾਰ ਸਿੰਘ ਗਿੱਲ, ਬਾਈ ਪ੍ਰਿਤਪਾਲ ਸਿੰਘ, ਜਸਵਿੰਦਰ ਸਿੰਘ ਕੰਗ ਅਤੇ ਮੇਰੇ ਫਾਦਰ ਸਾਹਿਬ ਪ੍ਰਿਥੀ ਰਾਮ ਜੀ, ਸਾਰਿਆਂ ਨੇ, ਜੋਤੀ ਗਿੱਲ ਸਾਹਿਬ, ਸਾਰਿਆਂ ਨੇ ਮੇਰੇ ਅੱਜ ਸਿਰ ਤੇ ਹੱਥ ਰੱਖ ਕੇ ਕਿਹਾ ਹੈ ਤੇ ਚਾਚਾ ਗੋਪੀ ਗਿੱਲ ਜੀ, ਇਹੀ ਸਾਰਿਆਂ ਨੂੰ ਵਿਸ਼ਵਾਸ ਦਿਵਾਉਣਾ ਕਿ ਤੁਹਾਨੂੰ ਕਦੇ ਝੁਕਣ ਨਹੀਂ ਦਊਂਗਾ, ਹਰ ਕੰਮ 'ਚ ਅੱਗੇ ਲੱਗ ਕੇ ਕੰਮ ਕਰੂੰਗਾ।
ਜਿਵੇਂ ਤੁਸੀਂ ਨੌਜਵਾਨ ਹੋ, ਨੌਜਵਾਨਾਂ ਵਾਸਤੇ ਤੁਸੀਂ ਕੀ ਇੱਕ ਪ੍ਰੇਰਨਾ ਸਰੋਤ ਕੀ ਲੈ ਕੇ ਆ ਰਹੇ ਹੋ ਨੌਜਵਾਨਾਂ ਵਾਸਤੇ ਕੀ ਚੀਜ਼?
ਮੈਂ ਨੌਜਵਾਨਾਂ ਲਈ, ਕਿਉਂਕਿ ਮੈਂ ਕਾਲਜ ਵਿੱਚ ਵੀ ਪੜ੍ਹ ਕੇ ਆਇਆ ਤੇ ਮੈਂ ਦੇਖਦਾ ਨਸ਼ਿਆਂ ਦਾ ਬਹੁਤ ਦੌਰ ਵਧਿਆ ਪਿਆ ਹੈ। ਇਸ ਲਈ ਮੈਂ ਮੇਰੇ ਪਿੰਡ ਦੇ ਜਿੰਨੇ ਨੌਜਵਾਨ ਹੈ, ਨਸ਼ਿਆਂ ਤੋਂ ਦੂਰ ਕਰਨ ਲਈ ਖੇਡ ਸਟੇਡੀਅਮ, ਸਾਡੇ ਪਹਿਲਾਂ ਵੀ ਸਟੇਡੀਅਮ ਸੀ ਪਰ ਉਹ ਅਧੂਰਾ ਪਿਆ ਹੈ। ਪਹਿਲ ਦੇ ਆਧਾਰ ਤੇ ਸਟੇਡੀਅਮ ਦਾ ਕੰਮ ਪੂਰਾ ਕਰਵਾਉਂਗਾ ਤੇ ਨੌਜਵਾਨਾਂ ਨੂੰ ਖੇਡਣ ਲਈ ਅੱਗੇ ਲੈ ਕੇ ਆਉਂਗਾ।
ਪਿੰਡ ਵਾਲਿਆਂ ਨੂੰ ਇਹੀ ਬੇਨਤੀ ਕਰਨਾ ਚਾਹਣਾ, ਨੌਜਵਾਨ ਆਗੂ ਨੂੰ ਆਪਣਾ ਬੱਚਾ, ਇਹਦੇ ਸਿਰ ਤੇ ਹੱਥ ਰੱਖੋ। ਸਾਰਿਆਂ ਨੇ ਸੰਯੋਗ ਨਾਲ ਹਰੇਕ ਪਾਰਟੀ ਦਾ ਸੰਯੋਗ ਲੈ ਕੇ ਚੱਲੇ ਆ ਤੇ ਇਸ ਬੱਚੇ ਨੂੰ ਆਪਾਂ ਬਣਾਉਣਾ। ਜਿੰਨੇ ਪੰਚਾਇਤ ਮੈਂਬਰ ਦਿੱਤੇ ਆ, ਸਾਰੇ ਪੜ੍ਹੇ ਲਿਖੇ ਮੁੰਡੇ ਦਿੱਤੇ ਆ, ਕੋਈ ਵੀ ਇਹੋ ਜਿਹਾ ਨਹੀਂ ਦਿੱਤਾ। ਜਿਵੇਂ ਸਾਡੇ ਪਿੰਡ ਦੀ ਇੱਕ ਬਹੁਤ ਵੱਡੀ ਸਮੱਸਿਆ ਕਿਸੇ ਪੰਚਾਇਤ ਤੋਂ ਹੱਲ ਨਹੀਂ ਹੋਈ, ਹੱਡਾ ਰੋੜੀ ਦੀ, ਉਹ ਅਸੀਂ ਪਹਿਲ ਦੇ ਆਧਾਰ ਤੇ ਹੱਲ ਕਰਾਂਗੇ। ਪਹਿਲਾਂ ਵੀ ਹਰੇਕ ਵਾਰੀ ਆਪਾਂ ਨੂੰ ਇਹ ਸਮੱਸਿਆ ਆਉਂਦੀ ਆ, ਹੁਣ ਵੀ ਵੇਖ ਲਓ ਕਿਤੇ ਵੀ ਹਰੇਕ ਪਿੰਡ ਬਹੁਤ ਜ਼ਿਆਦਾ ਵੱਡਾ, ਦੋਵਾਂ ਪੰਚਾਇਤਾਂ ਕੋਲੇ ਕੋਈ ਵੀ ਹੱਡਾ ਰੋੜੀ ਹੈ ਨਹੀਂ ਗੀ। ਇਸ ਕਰਕੇ ਬਹੁਤ ਵੱਡੀ ਸਮੱਸਿਆ, ਜਿਹੜੀ ਮੇਨ ਸਮੱਸਿਆ ਸੀ ਉਹ ਹੱਲ ਕਰਾਂਗੇ। ਵਾਟਰ ਬਾਕਸ ਵਾਲੀ ਪਹਿਲਾਂ ਵਾਲੀ ਪੰਚਾਇਤ ਹੱਲ ਕਰ ਚੁੱਕੀ ਆ। ਗਲੀਆਂ ਨਾਲੀਆਂ ਦੋਵਾਂ ਪਿੰਡਾਂ ਦੀਆਂ ਬਾਈ ਜੋਤੀ ਨੇ ਪੂਰਾ ਚੰਗੀ ਤਰ੍ਹਾਂ ਹੱਲ ਕੀਤਾ ਹੋਇਆ। ਜੇ ਕੋਈ ਰਹਿੰਦਾ ਉਹ ਅਸੀਂ ਆਪ ਦਿੰਦੇ ਹਾਂ, ਪੂਰਾ ਵਿਸ਼ਵਾਸ ਦਿਵਾਉਂਦੇ ਆ ਸਾਰੇ ਭਰੱਪੇ ਨੂੰ, ਕੋਈ ਕਸਰ ਨਹੀਂ ਰਹਿਣ ਦਿਆਂਗੇ।
ਜਸਵਿੰਦਰ ਸਿੰਘ ਕੰਗ ਜੀ, ਆਮ ਆਦਮੀ ਪਾਰਟੀ ਆਗੂ, ਨਵਾਂ ਪਿੰਡ ਮਲੋਟ ਤੋਂ ਜੀ। ਸਾਡੀ ਪਾਰਟੀ ਨੇ ਵੀ ਬਹੁਤ ਵਧੀਆ ਕੰਮ ਕੀਤੇ ਆ ਜਿਹੜੇ ਅੱਜ ਤੋਂ ਪਹਿਲਾਂ ਕੀਤੇ ਤੇ ਆਉਣ ਵਾਲੇ ਸਮੇਂ 'ਚ ਕਰਨਗੇ। ਸਾਡੇ ਸਿਰ ਤੇ ਸਾਡੀ ਭੈਣ ਡਾਕਟਰ ਬਲਜੀਤ ਕੌਰ ਕੈਬਨਿਟ ਮੰਤਰੀ ਦਾ ਬਹੁਤ ਵੱਡਾ ਸਿਰ ਤੇ ਸਾਡੇ ਤੇ ਹੱਥ ਹੈ। ਅਸੀਂ ਉਹਨਾਂ ਦੇ ਸਹਿਯੋਗ ਨਾਲ ਆਪਣੇ ਪਿੰਡ ਦੀ ਨੁਹਾਰ ਬਦਲਾਂਗੇ। ਅਸੀਂ ਉਹਨਾਂ ਤੋਂ ਇਹ ਮੁੰਡੇ ਬਾਰੇ ਇਸ ਤੇ ਆਸ਼ੀਰਵਾਦ ਸਿਰ ਤੇ ਦੇ ਤੇ ਹੱਥ ਦੋਨੇ ਸਾਡੇ ਮੰਤਰੀ ਸਾਹਿਬ ਨੇ ਰੱਖੇ ਹੈ ਵੀ ਤੁਸੀਂ ਇਹਨੂੰ ਜਿੱਤ ਕੇ ਸਾਡੀ ਝੋਲੀ 'ਚ ਪਾਓ। ਅਸੀਂ ਇਹਦੀ ਜਿੱਤ ਪ੍ਰਾਪਤ ਕਰਕੇ ਸਾਡੇ ਪਿੰਡ ਦੇ ਲੋਕਾਂ ਦਾ ਸਹਿਯੋਗ ਲੈ ਕੇ ਉਹਨਾਂ ਦੀ ਝੋਲੀ ਪਾਉਣਾ ਹੈ। ਆਉਣ ਵਾਲੇ ਸਮੇਂ 'ਚ ਅਸੀਂ ਸਾਡੇ ਪਿੰਡ ਦੇ ਅਧੂਰੇ ਕੰਮ, ਜਿਵੇਂ ਕਿ ਸਾਡੇ ਪਿੰਡ 'ਚ ਨਾ ਕੋਈ ਡੰਗਰ ਹਸਪਤਾਲ ਹੈ, ਨਾ ਕੋਈ ਲਾਇਬ੍ਰੇਰੀ ਹੈ, ਨਾ ਕੋਈ ਜਿਮ ਹੈ ਤੇ ਖੇਡ ਸਟੇਡੀਅਮ ਦੇ ਇਹ ਦੱਸ ਹੀ ਚੁੱਕਿਆ ਤੁਹਾਨੂੰ ਅਧੂਰੇ ਹੈ ਤੇ ਦਰਖਤਾਂ ਦੀ ਬਹੁਤ ਕਮੀ ਹੈ। ਅਸੀਂ ਹਰ ਪਾਸੇ ਵੱਧ ਚੜ੍ਹ ਕੇ ਚੱਲਾਂਗੇ। ਜਿੰਨਾ ਵੀ ਆਪਦੇ ਪਿੰਡ ਦਾ ਸੁਧਾਰ ਹੋਇਆ ਫੁੱਲ ਜਿੰਨਾ ਤਹਿ ਦਿਲੋਂ ਕਰਾਂਗੇ। ਇਹ ਮੁੰਡਾ ਅਸੀਂ ਤਾਂ ਹੀ ਲੱਭਿਆ ਵੀ ਯੰਗ ਮੁੰਡਾ ਹੈ, ਪੜ੍ਹਿਆ ਲਿਖਿਆ ਮੁੰਡਾ ਹੈ, ਜਿਹਦੇ ਸਹਿਯੋਗ ਨਾਲ ਅਸੀਂ ਇਹਦਾ ਅੱਗੇ ਵੱਧ ਕੇ ਸਾਥ ਦੇਵਾਂਗੇ। ਦੂਜੀ ਗੱਲ ਇਹ ਵੀ ਅਸੀਂ ਆਪਦੀ ਪਾਰਟੀ ਆਮ ਆਦਮੀ ਪਾਰਟੀ ਦੇ ਆਗੂ ਹੈ ਤੇ ਇਹ ਜਿਹੜੇ ਇਲੈਕਸ਼ਨ ਹੁੰਦੇ ਆ ਸਰਪੰਚੀ ਦੇ, ਇਹ ਭਰੱਪੇ ਦੇ ਇਲੈਕਸ਼ਨ ਹੁੰਦੇ ਆ, ਇਹ ਪਾਰਟੀਆਂ ਤੋਂ ਪਿੱਛੇ ਹਟ ਕੇ ਹੁੰਦੇ ਆ। ਕਈ ਵਾਰੀ ਕਿਸੇ ਦੇ ਸਿਰ ਤੇ ਕੋਈ ਹੱਥ ਧਰ ਦਿੰਦਾ ਤੇ ਕਈ ਵਾਰੀ ਕਿਸੇ ਦੇ ਸਿਰ ਤੇ ਕੋਈ ਹੱਥ ਧਰ ਦਿੰਦਾ। ਜਿਵੇਂ ਸਾਡਾ ਪਿੰਡ ਮਲੋਟ ਨਵਾਂ ਪਿੰਡ ਮਲੋਟ ਹੈ, ਇਹਦੇ 'ਚ ਸਾਡੀ ਕੰਗਮਾਨ ਪੱਤੀ ਦਾ ਗੁਰਦੁਆਰਾ ਵੀ ਸਾਂਝਾ ਹੈ ਤੇ ਸਾਡੀ ਸਾਂਝ ਵੀ ਜ਼ਮੀਨੀ ਵੱਟੀ ਪਾਣੀਆਂ ਧਾਨੀਆਂ ਦੀ ਤੇ ਭਰੱਪੇ ਦੀ ਇੱਕ ਦੂਜੇ ਨਾਲ ਹੈਗੀ ਹੈ। ਉਵੇਂ ਸਾਡੇ ਪੁਰਾਣੇ ਸਾਬਕਾ ਸਰਪੰਚ ਸਰਦਾਰ ਮੰਦਰ ਸਿੰਘ ਠੇਕੇਦਾਰ, ਜਿਨ੍ਹਾਂ ਨੇ ਸਾਡਾ ਸਹਿਯੋਗ ਦਿੱਤਾ, ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਸਾਡੇ ਸਿਰ ਤੇ ਉਹਨਾਂ ਨੇ ਹੱਥ ਰੱਖਿਆ ਹੈ ਤੇ ਅਸੀਂ ਉਹਨਾਂ ਨਾਲ ਵੀ ਵਾਅਦਾ ਕਰਦੇ ਹਾਂ ਵੀ ਅਸੀਂ ਵੀ ਉਹਨਾਂ ਦੇ ਨਾਲ ਵੱਧ ਚੜ੍ਹ ਕੇ ਚੱਲਾਂਗੇ। ਉਹਨਾਂ ਨੇ ਆਪਦੀ ਪਾਰਟੀ ਦਾ ਕੋਈ ਕੈਂਡੀਡੇਟ ਨਹੀਂ ਦਿੱਤਾ, ਸਾਨੂੰ ਉਹਨਾਂ ਨੇ ਸਮਰਥਨ ਦਿੱਤਾ ਤੇ ਸਾਡੇ ਸਿਰ ਤੇ ਹੱਥ ਰੱਖਿਆ ਹੈ। ਅਸੀਂ ਹਮੇਸ਼ਾ ਉਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ, ਲੰਮੇ ਚੱਲਾਂਗੇ, ਅਸੀਂ ਕੰਗਮਾਨ ਭਰੱਪਾ ਜੁੜ ਕੇ ਚੱਲਾਂਗੇ, ਇਹ ਅਸੀਂ ਵਾਅਦਾ ਕਰਦੇ ਹਾਂ। ਆਉਣ ਵਾਲੇ ਸਮੇਂ ਦੀ ਨੁਹਾਰ ਅਸੀਂ ਰਲ ਕੇ ਬਦਲਾਂਗੇ। ਜਿਹੜੇ ਇਹ ਪੁਰਾਣੇ ਤਜਰਬੇਕਾਰ ਬੰਦੇ ਆ, ਅਸੀਂ ਥੋੜੇ ਜਿਹੇ ਨਵੇਂ ਬੰਦੇ ਆ ਤੇ ਅਸੀਂ ਇਹਨਾਂ ਤੋਂ ਸਿਖਲਾਈ ਵੀ ਲਵਾਂਗੇ ਤੇ ਆਉਣ ਵਾਲੀ ਜਿਹੜੀ ਸਾਡੀ ਨਵੀਂ ਸੋਚ ਆ, ਉਹਨੂੰ ਵੀ ਬੁਲੰਦ ਰੱਖਾਂਗੇ।